ਦੋਸਤੋ, ਜਿਵੇਂ ਤੁਹਾਨੂੰ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੰਡੋਇਆਂ ਦੀ ਖੇਤੀ ਬਾਰੇ ਦੱਸਿਆ ਸੀਗਾ, ਉਵੇਂ ਹੀ ਨਾ ਇਹ ਭਗਵੰਤ ਜੀ ਨੂੰ ਮੰਨ ਕੇ ਚਲੋ organic ਖੇਤੀ ਦਾ ਕਾਫੀ ਸ਼ੌਂਕ ਹੈ। ਜਿੰਨੀਆਂ ਵੀ ਆਪਦੀਆਂ ਇਹ ਸਬਜ਼ੀਆਂ ਨੇ ਸਾਰੀਆਂ organic ਉਗਾਉਂਦੇ ਆ, ਤੁਹਾਨੂੰ ਦਿਖਾਵਾਂਗੇ। ਉਸ ਦੇ ਨਾਲ ਨਾਲ ਉਹਨਾਂ ਦੇ ਉੱਪਰ ਚਲੋ ਠੀਕ ਆ, ਆਪਾਂ ਨੂੰ ਸਪਰੇਅ ਕਰਨੀ ਪੈ ਜਾਂਦੀ ਹੈ, ਪਰ ਉਹ ਸਪਰੇਅ ਵੀ organic ਹੀ ਕਰਦੇ ਆ ਤੇ ਉਹ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ organic ਸਪਰੇਅ ਤਿਆਰ ਕਰਦੇ ਆ। ਭਗਵੰਤ ਜੀ, ਆਹ ਕੀ ਤਿਆਰ ਕੀਤਾ ਹੋਇਆ ਪਹਿਲਾਂ ਸਹੀ ਦੱਸੋ। ਪਹਿਲਾਂ ਮੈਂ ਆ ਕੇ ਦੇਖਿਆ, ਮੈਂ ਕਿਹਾ ਕੋਈ ਖਾਦ ਹੋਊਗੀ ਇਹ।
ਨਹੀਂ, ਅਸਲ ਦੇ ਵਿੱਚ ਨਾ ਇਹ organic ਸਪਰੇਅ ਹੀ ਹੈ।
ਅੱਛਾ,
ਮਤਲਬ ਇਹ ਜਿਵੇਂ ਹੁਣ ਆਪਾਂ ਕਿਤੇ ਕਈ ਵਾਰੀ ਕੋਈ ਥੋੜਾ ਬਹੁਤਾ ਸੁੰਡੀ ਬੜੀ ਲੱਗ ਜਾਂਦੇ, ਹਾਂ ਮਾੜੀ ਮੋਟੀ ਆਉਂਦੀਆਂ ਨੇ ਕਿਉਂਕਿ ਫੰਗਸ ਵਗੈਰਾ, ਹਾਂ ਹਾਂ, ਫੰਗਸ ਵਗੈਰਾ ਜ਼ਿਆਦਾ ਆਉਂਦੀ ਹੈ, ਪਰ ਉਹਦੇ ਵਾਸਤੇ ਅਸੀਂ ਤਿਆਰ ਕੀਤੀ ਹੈ।
ਚਲੋ ਹਾਂ, ਕੋਈ ਮੰਨ ਲਓ ਚਲੋ ਬਿਮਾਰੀਆਂ ਆਉਂਦੀਆਂ ਸਬਜ਼ੀ ਨਾਲ, ਆਪਾਂ ਇਹ ਨਹੀਂ ਕਹਿੰਦੇ ਵੀ ਆਉਂਦੀ ਨਹੀਂ, ਵੀ ਜੇ ਆਪਾਂ ਨਾ ਸਪਰੇਅ ਕਰਾਂਗੇ ਫਿਰ ਵੀ ਆਪਣੀ ਸਬਜ਼ੀ ਕਾਮਯਾਬ ਨਹੀਂ ਹੋਣੀ। ਓਕੇ
ਇਹਦੇ ਵਿੱਚ ਅਸੀਂ ਗਊ ਮੂਤਰ ਅਤੇ ਅੱਕ, ਨਿੰਮ ਦੇ ਪੱਤੇ, ਮਤਲਬ ਜਿੰਨੇ ਵੀ ਕੌੜੇ ਚੀਜ਼ਾਂ ਪੱਤੇ ਨੇ ਸਾਰੇ ਉਹ ਇਹਦੇ 'ਚ ਪਾਏ ਹੋਏ ਆ ਅਤੇ ਮਹੀਨੇ ਡੇਢ ਮਹੀਨੇ 'ਚ ਤਿਆਰ ਹੋ ਜਾਂਦੀ ਹੈ।
ਓਕੇ, ਅੱਛਾ,
ਅਤੇ ਇਹਦੇ ਨਾਲ ਆਪਾਂ ਸਪਰੇਅ ਕਰਦੇ ਹਾਂ, ਇਹਦੇ ਨਾਲ ਆਪਾਂ ਨੂੰ ਕੋਈ ਸਾਈਡ ਇਫੈਕਟ ਨਹੀਂ ਹੈਗਾ ਕਿਸੇ ਤਰ੍ਹਾਂ ਦਾ, ਕੋਈ ਇਹ 'ਚ ਕੈਮੀਕਲ ਨਹੀਂ ਗਾ।
ਵੀ ਲਗਭਗ ਜਦੋਂ ਇਹ ਗਲ ਗਿਆ ਉਦੋਂ ਹਾਂ ਗਰਮੀ ਦੇ ਹਿਸਾਬ ਨਾਲ ਹੀ ਆ ਕਿ ਕੋਈ ਕਿਸੇ 'ਚ 1.5 ਮਹੀਨਾ ਵੀ ਲੱਗ ਜਾਂਦਾ, ਮਹੀਨੇ 'ਚ ਵੀ ਤਿਆਰ ਹੋ ਸਕਦੀ ਹੈ।
ਹਾਂ ਬਿਲਕੁਲ, ਬਸ ਹੁਣ ਤਿਆਰ ਹੀ ਹੈ, ਮਤਲਬ ਇਹ ਹਾਂ ਗਰਮੀ ਦੇ ਹਿਸਾਬ ਨਾਲ ਤਿਆਰ ਹੀ ਹੈ ਹੁਣ ਇਹ। ਹਾਂ, ਕਿਉਂਕਿ ਇਹ ਸਾਰੇ ਪੱਤੇ ਹੀ ਨੇ, ਇਹ 'ਚ ਹੋਰ ਕੁਛ ਨਹੀਂ ਗਾ।
ਸਾਰੇ ਪੱਤੇ ਜਦੋਂ ਗਲ ਗਏ ਨਾ, ਉਹ ਪਾ ਕੇ ਤੁਸੀਂ ਇਹਨਾਂ ਨੂੰ ਤਿਆਰ ਕੀਤੀ ਹੈ।
ਅਤੇ ਗਊ ਮੂਤਰ ਹੈ, ਬਸ ਉਹ ਪਾ ਕੇ, ਹਾਂ ਬਸ ਥੋੜ੍ਹਾ ਬਹੁਤਾ ਇਹਦੇ ਵਿੱਚ ਗੁੜ ਪਾ ਦਈਦਾ, ਉਹਦੇ ਨਾਲ ਥੋੜ੍ਹਾ ਜਿਹਾ ਇਹਦੇ 'ਚ ਕੈਮੀਕਲ ਬਣਦੇ ਨੇ ਜਿਹੜੇ ਉਹ ਜ਼ਰੂਰੀ ਨੇ।
ਅੱਛਾ, ਹਾਂ ਠੀਕ ਹੈ, ਵਿੱਚੋਂ ਜੀਵਾਣੂ ਜੇ ਪੈਦਾ ਹੋ ਜਾਂਦੇ ਨੇ ਵਿੱਚ ਨਾਲ ਆਪਾਂ ਜਦੋਂ ਗੁੜ ਐਡ ਕਰ ਦਿੰਦੇ ਆ।
ਹਾਂ, ਉਹ ਜਿਹੜੇ ਚੀਜ਼ ਨੇ, ਹਾਂ ਜੀਵਾਣੂ ਪੈਦਾ ਹੋ ਜਾਂਦੇ ਨੇ। ਹਾਂ ਹਾਂ, ਅਤੇ ਉਹਦੇ ਨਾਲ ਕੀ ਹੈ ਕਿ ਜਿਹੜੇ ਕਈ ਤਰ੍ਹਾਂ ਦੇ ਫੰਗਸਾਈਡ ਜ਼ਿਆਦਾ ਆਉਂਦੀ ਹੈ, ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ।
ਠੀਕ ਹੈ,
ਹੋਰ ਤਾਂ ਕੋਈ ਸੁੰਡੀ ਸੰਡੀ ਵਾਸਤੇ ਤਾਂ ਲੋੜ ਪੈਂਦੀ ਨਹੀਂ, ਵੈਸੇ ਮਾੜੀ ਮੋਟੀ ਸੁੰਡੀ ਜਿਹੀ ਹੋਵੇ ਤਾਂ ਮਾਰ ਵੀ ਦਿੰਦੀ ਹੈ, ਕੋਈ ਏਡੀ ਗੱਲ ਨਹੀਂ।
ਠੀਕ ਹੈ। ਵੀ ਜਿਵੇਂ ਤੁਸੀਂ ਆਪਦੀਆਂ ਸਬਜ਼ੀਆਂ ਆਪਾਂ ਦੇਖ ਰਹੇ ਸੀਗੇ ਵੀ ਸਾਰੀਆਂ ਤੁਸੀਂ ਇਹ organic ਉਗਾਈਆਂ ਹੋਈਆਂ, ਨੀਚੇ ਇਹਨਾਂ ਨੂੰ ਤੁਸੀਂ ਗੰਡੋਇਆਂ ਦੀ ਖਾਦ ਦਿੰਦੇ ਹੋ ਤੇ ਉੱਪਰ ਜਿਹੜੀ ਇਹੀ organic ਆਪਦੀ ਸਪਰੇਅ ਕੀਤੀ ਹੋਈ ਹੈ ਤਿਆਰ, ਇਸ ਦੀ ਤੁਸੀਂ ਸਪਰੇਅ ਕਰਦੇ ਹੋ ਉੱਪਰ।
ਹੂੰ ਹਾਂ ਬਿਲਕੁਲ ਜੀ, ਬਿਲਕੁਲ। ਹੂੰ ਹੂੰ ਬਿਲਕੁਲ। ਆਹ ਤਿੰਨ ਤਰ੍ਹਾਂ ਦੇ ਇੱਥੇ ਆਲੂ ਨੇ, ਆਹ ਦੇਖੋ ਜੀ, ਇੱਧਰ ਆਲੂ ਨੇ, ਇਹ ਵੀ ਔਰਗੈਨਿਕ।
ਅੱਛਾ, ਇੱਥੇ ਆਲੂ ਲਾਏ ਹੋਏ ਸੀ।
ਹਾਂ, ਇੱਕ ਮਤਲਬ ਨੀਲਾ, ਇੱਕ ਲਾਲ ਅਤੇ ਆਹ ਚਿੱਟਾ ਆਲੂ ਹੈ ਕੁਛ।
ਅੱਛਾ, ਨੀਲਾ, ਲਾਲ ਤੇ ਚਿੱਟਾ ਆਲੂ, ਤਿੰਨ ਤਰ੍ਹਾਂ ਦੇ ਤੁਸੀਂ ਆਲੂ ਲਾਏ ਹੋਏ ਨੇ।
ਹਾਂ, ਚਿੱਟਾ ਆਪਾਂ ਕੁਛ ਪੱਟ ਲਿਆ।
ਇਹ ਭਗਵੰਤ ਜੀ, ਪਰਾਲੀ ਆਲੂਆਂ ਦੇ ਉੱਤੇ ਪਾਉਣ ਦਾ ਕੀ ਕਾਰਨ?
ਹਾਂ, ਚਿੱਟਾ ਆਪਾਂ ਕੁਛ ਪੱਟ ਲਿਆ। ਇਹਦਾ ਇਹ ਸੀਗਾ ਵੀ ਉਹ ਜ਼ਿਆਦਾ ਜਿਹੜਾ ਆਪਣਾ ਸਪਰੇਅ ਵਗੈਰਾ ਨਹੀਂ ਨਾ ਕਰਦੇ ਆਪਾਂ ਕੋਈ ਵੀ, ਹਾਂ ਵੀਡੀ ਸਾਈਡ ਵਗੈਰਾ ਨਹੀਂ ਕਰਦੇ, ਤਾਂ ਉਹਦੇ ਵਾਸਤੇ ਜਿਹੜਾ ਘਾਹ ਹੈਗਾ ਅਤੇ ਉਹਨੂੰ ਮਾਰਨ ਵਾਸਤੇ ਵੀ ਸਪਰੇਅ ਕਰਨੀ ਪੈਂਦੀ ਹੈ।
ਵੀ ਘਾਹ ਵਗੈਰਾ ਨਾ ਹੋਵੇ। ਅੱਛਾ, ਇਹ ਨਹੀਂ ਤਾਂ ਹਾਂ ਘਾਹ ਜ਼ਿਆਦਾ ਹੋ ਜਾਂਦਾ, ਇਸ ਕਰਕੇ ਤੁਸੀਂ ਉੱਪਰ ਪਰਾਲੀ ਪਾ ਲਈ।
ਹਾਂ, ਅਤੇ ਉਹਦੇ ਵਾਸਤੇ ਹਾਂ ਇਹ ਆਲੂ ਆਪਾਂ ਕੁਛ ਪੱਟ ਲਿਆ, ਕੁਛ ਆ ਪੱਟਣੇ ਹਜੇ ਆਪਾਂ ਆਲੂ, ਇਹ ਵਧੀਆ ਨਿਕਲਿਆ।
ਠੀਕ ਹੈ, ਇਹ ਲਸਣ ਲਾਇਆ ਹੋਇਆ ਤੁਸੀਂ ਆਪਣਾ।
ਆਹ ਲਸਣ ਹੈ ਆਪਣਾ ਵਧੀਆ। ਹਾਂਜੀ ਹਾਂਜੀ, ਇਹ ਵੀ ਮਤਲਬ ਬਹੁਤ ਵਧੀਆ ਲਸਣ ਹੈ। ਦੋ ਤਰ੍ਹਾਂ ਦੀ ਵੈਰਾਈਟੀ, ਇੱਕ ਆਹ ਅਤੇ ਇੱਕ ਆਹ ਸੁਨਹਿਰੀ ਲਸਣ ਹੈ ਇਹ।
ਅੱਛਾ, ਇਹ ਸਬਜ਼ੀਆਂ ਤਾਂ ਲਗਭਗ ਤੁਸੀਂ ਆਪਦੇ ਘਰ ਦੇ ਯੂਜ਼ ਵਾਸਤੇ ਹੀ ਲਗਾਈਆਂ ਹੋਈਆਂ ਨਾ?
ਹਾਂ, ਮੈਂ ਘਰ ਵਾਸਤੇ ਲਾਈਆਂ ਨੇ ਉਹ ਤਾਂ, ਕਿ ਜੇ ਕੋਈ ਜ਼ਿਆਦਾ ਹੋਏ ਤਾਂ ਆਪਾਂ ਵੇਚ ਵੀ ਦੇਵਾਂਗੇ ਵਿੱਚ, ਪਰ ਆਪਾਂ ਇਹ ਬੀਜ ਬਣਾਇਆ ਇਸ ਵਾਰੀ, ਅਗਲੀ ਵਾਰੀ ਵੱਧ ਲਾਉਣ ਦੀ ਸਲਾਹ ਹੈ।
ਘਰ ਵਾਸਤੇ ਲਾਈਆਂ ਹੋਈਆਂ। ਅੱਛਾ, ਠੀਕ ਹੈ।
ਅਤੇ ਉਹ ਜਿਹੜੀ ਹੈਗੀ ਆਪਣੇ ਅੱਗੇ ਤੁਹਾਡੇ ਸਾਹਮਣੇ ਆਪਣਾ ਪਿਆਜ਼ ਵਗੈਰਾ ਲੱਗੇ ਹੋਏ ਨੇ, ਮੂਲੀ ਹੈ।
ਅੱਛਾ, ਪਿਆਜ਼, ਮੂਲੀ ਤੇ ਬੈਂਗਣ ਤੇ ਲਸਣ, ਤੁਸੀਂ ਸਾਰੇ ਤਰ੍ਹਾਂ ਦੀਆਂ ਲਗਭਗ ਸਬਜ਼ੀਆਂ ਉਗਾ ਰੱਖੀਆਂ।
ਹੂੰ ਹੂੰ ਹਾਂ ਹਾਂ, ਇਹ ਸਾਰਾ ਮਤਲਬ organic ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਪਰੇਅ ਜਾਂ ਰੇ ਆਪਾਂ ਕੋਈ ਯੂਜ਼ ਨਹੀਂ ਕਰਦੇ ਇਹਦੇ ਵਿੱਚ।
ਤੇ ਇੱਕ ਬਈ ਆਹ ਲਸਣ ਦਾ ਕੀ ਅੰਤਰ ਹੈ? ਉਹ ਉਹਦਾ ਸਾਈਜ਼
ਇਹ ਵੈਰਾਈਟੀ ਅਲੱਗ-ਅਲੱਗ ਹੈ।
ਅੱਛਾ,
ਛੋਟਾ, ਇਹਦਾ ਕੱਦ ਜ਼ਿਆਦਾ ਵੱਡਾ ਨਾ।
ਇਹਦੀ ਜਿਹੜੀ ਇਹ ਗੰਢੀ ਥੋੜ੍ਹੀ ਮੋਟੀ ਹੈ, ਮੋਟੀ ਹੋਊਗੀ ਅਤੇ ਉਹ ਛੋਟੀ ਹੋਊਗੀ, ਲੇਕਿਨ ਉਹਦੀ ਗੰਢੀ ਲੰਮੀ ਹੋਊਗੀ, ਪਰ ਉਹ ਜਿਹੜਾ ਹੈਗਾ ਵੀ ਘੱਟ ਹੋਣਗੀਆਂ ਉਹਦੀ ਗੰਢੀਆਂ ਜਿਹੜੀਆਂ ਨੇ।
ਹੈ ਥੋੜ੍ਹਾ।
ਇੱਕ ਭਗਵੰਤ ਜੀ, ਮੈਂ ਗੱਲ ਕਰਦਾ ਸੀ, ਜਿਵੇਂ ਤੁਸੀਂ organic ਸਬਜ਼ੀਆਂ ਉਗਾ ਰਹੇ ਹੋ, ਇਹਨਾਂ ਤੇ ਚਲੋ ਮਿਹਨਤ ਤਾਂ ਥੋੜੀ ਜ਼ਿਆਦਾ ਹੋਊਗੀ ਹੋਊਗੀ, ਹੈ ਨਾ?
ਹੂੰ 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 ਹੂੰ
ਜਿਵੇਂ ਆਪਾਂ organic ਆਪਦੀ ਸਪਰੇਅ ਤਿਆਰ ਕੀਤੀ, ਗੰਡੋਇਆਂ ਦੀ ਖਾਦ ਤਿਆਰ ਕੀਤੀ, ਕੋਈ ਖਰਚਾ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਜ਼ਿਆਦਾ ਆਇਆ ਜੇ ਆਪਾਂ ਕੈਮੀਕਲ ਯੂਜ਼ ਕਰੀਏ?
ਹੂੰ ਹੂੰ ਹੂੰ। ਨਾ ਨਾ, ਕੁਛ ਵੀ ਨਹੀਂ, ਬਸ ਜਿਹੜਾ ਬੀਜ ਦਾ ਖਰਚਾ ਉਹੀ ਹੈ, ਜਿਹੜਾ ਆਪਾਂ ਯਾਰ ਲੇਬਰ ਹੈ ਉਹ ਆਪਾਂ ਬਚਾ ਲਈ, ਬਾਕੀ ਹੋਰ ਤਾਂ ਖਰਚਾ ਇੱਥੇ ਕੋਈ ਹੈ ਹੀ ਨਹੀਂ, ਕਿਉਂਕਿ ਗੰਢੇ ਤੇ ਸਪਰੇਅ ਤੇ ਤਾਂ ਵੈਸੇ ਹੀ ਤੇ ਆਪਣਾ ਲਸਣ ਤੇ ਕੋਈ ਸਪਰੇਅ ਹੁੰਦੀ ਨਹੀਂ।
ਹਾਂ, ਉਹ ਤਾਂ ਗੋਡੀਆਂ ਤਾਂ ਜੇ ਆਪਾਂ ਇਹਨੂੰ ਕੈਮੀਕਲ ਖਾਦ ਦਿੱਤੀ ਹੁੰਦੀ ਤਾਂ ਫਿਰ ਵੀ ਆਪਾਂ ਨੂੰ ਕਰਨੀ ਪੈਣੀਆਂ ਸੀਗੀਆਂ।
ਹਾਂ ਹਾਂ ਹਾਂ, ਕਰਨੀਆਂ ਪੈਣੀਆਂ ਸੀ। ਗੋਡੀਆਂ ਤਾਂ ਆਪਾਂ ਤੇ ਕੋਲ ਤਿੰਨ ਚਾਰ ਕਰਤੀਆਂ ਇਹਨੂੰ ਲੈ, ਤੇ ਹੁਣ ਉਹਨੂੰ ਇੱਕ ਦੋ ਕਰ, ਦੋ ਪਹਿਲਾਂ ਕਰਤੀਆਂ ਗੰਢਿਆਂ ਨੂੰ, ਬਾਕੀ ਹੁਣ ਕਰ ਦਿਆਂਗੇ।
ਫਿਰ ਆਪਣੇ ਕਿਸਾਨ ਵੀਰ ਚਲੋ ਜਿਨ੍ਹਾਂ ਨੇ ਖੇਤਾਂ ਦੇ ਵਿੱਚ ਸਬਜ਼ੀਆਂ ਉਗਾਉਂਦੇ ਆ ਆਪਦੇ ਵਾਸਤੇ, ਆਪਣੇ ਆਪਣੇ ਵੀ ਬਿਜ਼ਨਸ ਪਰਪਸ ਵਾਸਤੇ ਨਹੀਂ, organic ਸਬਜ਼ੀਆਂ ਕਿਉਂ ਨਹੀਂ ਉਗਾ ਰਹੇ, ਕਾਰਨ ਕੀ ਹੈ?
ਹੂੰ। ਬਸ ਇੱਕ ਤਾਂ ਕੋਈ ਮਿਹਨਤ ਨਹੀਂ ਕਰਨਾ ਚਾਹੁੰਦਾ, ਮੇਨ ਚੀਜ਼ ਇਹ ਹੈ, ਹਨਾ।
ਕਿ ਮਿਹਨਤ ਨਹੀਂ ਕਰਨਾ ਚਾਹੁੰਦਾ।
ਸਾਰੇ ਬੰਦਾ ਛੇਤੀ ਛੇਤੀ, ਕਿਉਂਕਿ ਫਾਸਟ ਅੱਜ ਕੱਲ੍ਹ ਜ਼ਿੰਦਗੀ ਹੈ, ਹਰੇਕ ਬੰਦਾ ਜਿਹਦੇ ਕੋਲ ਪੈਸਾ ਉਹ ਕਹਿੰਦਾ ਮੁੱਲ ਲੈ ਲਓ।
ਹਾਂ, ਜ਼ਿੰਦਗੀ ਜ਼ਿਆਦਾ ਫਾਸਟ ਹੋ ਗਈ, ਫਾਸਟ ਹੋ ਗਈ, ਉਹ ਮੰਨ ਕੇ ਫਿਰ ਉਮਰਾਂ ਵੀ ਘਟ ਗਈਆਂ।
ਹਾਂ, ਹੋ ਗਈ, ਬਸ ਉੱਥੇ ਗੱਲ ਹੋਈ ਹੈ।
ਜਦੋਂ ਆਪਾਂ ਇੰਨੀਆਂ ਸਪਰੇਆਂ ਵਾਲੀਆਂ ਸਬਜ਼ੀਆਂ ਖਾ ਰਹੇ ਹਾਂ ਤਾਂ ਬਿਮਾਰੀਆਂ ਦੇ ਸ਼ਿਕਾਰ ਜ਼ਿਆਦਾ ਹੋ ਗਏ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਤੇ ਲੋਕੀ ਅੱਜ ਕੱਲ੍ਹ ਬਾਕੀ ਮਾਡਰਨ ਹੋ ਗਈ ਜਨਤਾ, ਜਨਤਾ ਮਾਡਰਨ ਹੋ ਗਈ ਨਾ, ਮਾਡਰਨ ਹੋ ਗਿਆ ਬੰਦਾ ਕਹਿੰਦਾ ਪੈਕਿੰਗ ਜਿਹੜੀ ਸਾਨੂੰ ਮਿਲ ਜੇ, ਚੀਜ਼ ਬਣੀ ਬਣਾਈ ਮਿਲ ਜੇ ਬਸ।
ਉੱਥੇ ਆਪਾਂ ਬਿਮਾਰੀਆਂ ਡਾਕਟਰਾਂ ਨੂੰ ਇੰਨਾ ਪੈਸਾ ਉੱਥੇ ਜਾ ਕੇ ਆਪਾਂ ਦੇ ਸਕਦੇ ਹਾਂ ਤੇ ਹਾਂ, ਮਾਡਰਨ ਜ਼ਮਾਨਾ ਮਾਡਰਨ ਹੋ ਗਿਆ, ਵੀ ਖੁਦ ਨਾ ਐਫਰਟ ਕਰਨਾ ਪਵੇ, ਮਿਹਨਤ ਤੋਂ ਭੱਜ ਰਹੇ ਹਾਂ ਕੁੱਲ ਮਿਲਾ ਕੇ।
ਹਾਂ, ਖੁਦ ਨਾ ਐਫਰਟ ਕਰਨਾ। ਬਿਲਕੁਲ ਬਿਲਕੁਲ
ਵੀ ਆਪਦੀ ਆਪਾਂ ਸਿਹਤ ਚੰਗੀ ਰੱਖਣ ਵਾਸਤੇ ਇੱਕ organic ਸਬਜ਼ੀਆਂ ਨਹੀਂ ਉਗਾ ਸਕਦੇ।
ਬਿਲਕੁਲ। ਹੂੰ ਹੂੰ ਹੂੰ
ਵੀ ਸ਼ਾਇਦ ਜੇ ਆਪਾਂ ਇੰਨੀ ਕੁ ਮਿਹਨਤ ਕਰ ਲਈਏ ਤਾਂ ਜਿੰਨੇ ਵਾਲੇ ਪਿੰਡਾਂ ਵਾਲੇ ਕਿਸਾਨ ਭਰਾ ਨੇ ਉਹ ਬਿਮਾਰੀਆਂ ਤੋਂ ਬਚ ਸਕਦੇ ਨੇ, ਜਿਨ੍ਹਾਂ ਕੋਲੇ ਜ਼ਮੀਨ ਹੈਗੀ ਹੈ, ਜਿਹੜੇ ਆਪਦੀਆਂ ਸਬਜ਼ੀਆਂ ਉਗਾਉਂਦੇ ਆ।
ਹੂੰ ਹੂੰ। ਬਚ ਸਕਦੇ ਆ। ਹੂੰ ਹੂੰ ਹੂੰ
ਹੁਣ ਜਿਵੇਂ ਦੇਖਿਆ ਤੁਸੀਂ ਆਪਦੀਆਂ organic ਸਬਜ਼ੀਆਂ ਉਗਾ ਰਹੇ ਹੋ, organic ਆਪਦੀ ਖਾਦ ਤਿਆਰ ਕੀਤੀ ਹੋਈ ਹੈ, organic ਸਪਰੇਅ ਦੇ ਰਹੇ ਹੋ, ਵੀ ਕੋਈ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਬਹੁਤ ਜ਼ਿਆਦਾ ਤੇ ਐਕਸਟਰਾ ਮਿਹਨਤ ਕਰ ਰਹੇ ਹੋ, ਵੀ ਜਿੰਨਾ ਕੁ ਆਪਣੀ ਉਸ ਤੇ ਮਿਹਨਤ ਹੁੰਦੀ ਹੈ, ਵੀ ਚਲੋ ਠੀਕ ਹੈ, ਇਹਦੀ ਪੈਦਾਵਾਰ ਹਲਕੀ ਫੁਲਕੀ ਘਟ ਸਕਦੀ ਹੈ, ਕੋਈ ਵੀ ਕੋਈ ਜ਼ਿਆਦਾ ਨਹੀਂ, ਜਿਵੇਂ ਤੁਸੀਂ ਮਤਲਬ ਗੰਡੋਇਆਂ ਦੀ ਖਾਦ ਚੰਗੀ ਤਿਆਰ ਕਰ ਰੱਖੀ ਹੈ।
ਹੂੰ ਹੂੰ ਹੂੰ। ਨਹੀਂ ਨਹੀਂ, ਬਸ ਨਾਰਮਲ ਹੀ ਹੈ, ਨਾਰਮਲ। ਹਾਂ ਹਾਂ। ਹੂੰ ਹੂੰ ਹੂੰ। ਮਤਲਬ ਉਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ।
ਪਰ ਚਲੋ ਕੋਈ ਗੱਲ ਨਹੀਂ, ਜੇ ਪੈਦਾਵਾਰ ਘੱਟ ਵੀ ਹੋ ਜੂ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਨਹੀਂ ਨਹੀਂ, ਪੈਦਾਵਾਰ ਘੱਟ ਹੁੰਦੀ ਨਹੀਂ, ਕਿਉਂਕਿ ਇਹਨਾਂ ਨੂੰ ਜ਼ਿਆਦਾ ਖਾਦ ਦੀ ਲੋੜ ਨਹੀਂ ਨਾ ਹੁੰਦੀ ਸਬਜ਼ੀ ਨੂੰ ਤਾਂ ਵੈਸੇ ਵੀ ਕਿਸੇ ਵੀ ਚੀਜ਼ ਦੀ ਖਾਦ ਦੀ ਲੋੜ ਨਹੀਂ ਹੁੰਦੀ, ਨਾ ਯੂਰੀਆ ਦੀ ਲੋੜ ਹੁੰਦੀ ਨਾ ਡੀ।
ਹਾਂ, ਇਹ ਤਾਂ ਹੈ, ਸਬਜ਼ੀਆਂ ਨੂੰ ਤਾਂ ਕੋਈ ਜ਼ਿਆਦਾ ਖਾਦ ਦੀ ਲੋੜ ਨਹੀਂ ਹੁੰਦੀ। ਇੱਕ ਭਗਵੰਤ ਜੀ, ਤੁਸੀਂ ਖੁੰਬਾਂ ਦੀ ਖੇਤੀ ਵੀ ਕਰਦੇ ਹੋ ਨਾਲ ਨਾਲ, ਹਨਾ? ਘਰ ਦੇ ਵਿੱਚ ਮਤਲਬ ਪਲਾਂਟ ਬਣਾਇਆ ਹੋਇਆ ਖੁੰਬਾਂ ਵਾਲਾ, ਉਹ ਵਾਲਾ ਕੰਮ ਕਿਵੇਂ ਆ? ਕਈ ਆਪਾਂ ਵੀਡੀਓ 'ਚ ਦੇਖਦੇ ਹੁੰਦੇ ਆ, ਖੁੰਬਾਂ ਦੀ ਖੇਤੀ ਘਰ ਵਿੱਚ ਕਰੋ ਤੇ ਲੱਖਾਂ ਰੁਪਏ ਕਮਾਓ, ਹਨਾ? ਤੇ ਮੈਂ ਕੋਈ ਜ਼ਿਆਦਾ ਉਹਦੇ ਵਿੱਚ ਪਾਸ ਹੋਏ ਕਿਸਾਨ ਦੇਖੇ ਵੀ ਨਹੀਂ ਆਪਣੇ ਏਰੀਏ 'ਚ, ਮੈਂ ਜ਼ਿਆਦਾਤਰ ਨਹੀਂ ਦੇਖੇ, ਵੀ ਮੇਰੀ ਨਜ਼ਰ 'ਚ ਨਹੀਂ ਹੈਗੇ, ਹੋਏ ਹੋਣਗੇ।
ਅਸਲ ਦੇ ਵਿੱਚ ਨਾ
ਦੇਖੋ ਚਲੋ ਸਾਰੇ ਵੀ ਕਾਮਯਾਬ ਨਹੀਂ ਹੁੰਦੇ ਤੇ ਸਾਰੇ ਫੇਲ ਨਹੀਂ ਹੁੰਦੇ।
ਪਤਾ ਹੀ ਕੀ ਹੈ, ਖੁੰਬਾਂ ਦੇ ਆ ਨਾ, ਛੋਟੇ ਪੱਧਰ 'ਤੇ ਕਰਦਾ ਸੀ ਮੈਂ, ਮਤਲਬ ਇਸ ਤਰ੍ਹਾਂ ਹੀ ਖੁੰਬਾਂ ਦੀਆਂ ਵੈਰਾਈਟੀਆਂ ਨੇ ਅਲੱਗ-ਅਲੱਗ।
ਤੁਸੀਂ ਖੁੰਬਾਂ ਦੀ ਖੇਤੀ ਮਤਲਬ ਛੋਟੇ ਛੋਟੇ ਪੱਧਰ ਦੀ ਕਰਦੇ ਹੋ? ਓਕੇ,
ਕੁਝ ਵੈਰਾਈਟੀਆਂ ਜਿਹੜੀਆਂ ਨੇ ਉਹ ਬੜੀਆਂ ਸੌਖੀਆਂ ਹੋ ਜਾਂਦੀਆਂ ਨੇ।
ਠੀਕ ਹੈ,
ਜਿਵੇਂ ਪਿਛਲੀ ਵਾਰੀ ਮੈਂ ਲਾਈ ਸੀ ਢੀਂਗਰੀ ਖੁੰਬ ਹੁੰਦੀ ਇੱਕ, ਉਹ ਨਾਰਮਲ ਹੈ, ਉਹਦੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਮਿਹਨਤ ਹੈ ਨਹੀਂ ਕੁਛ ਵੀ ਇਹ 'ਚ, ਉਹ ਤਾਂ ਇਕੱਲੀ ਆਪਾਂ ਜਿਹੜੀ ਤੂੜੀ ਹੁੰਦੀ ਹੈ ਉਹਦੇ ਵਿੱਚ ਹੀ ਕਰ ਸਕਦੇ ਹਾਂ।
ਓਕੇ, ਜ਼ਿਆਦਾ ਮਿਹਨਤ ਹੈ ਨਹੀਂ ਉਹਦੇ। ਠੀਕ ਹੈ, ਠੀਕ ਹੈ।
ਪਰ ਇਸ ਵਾਰੀ ਮੈਂ ਥੋੜ੍ਹੀ ਸਲਾਹ ਬਣਾਈ ਸੀ, ਬਟਨ ਜਿਹੜੀ ਹੈਗੀ ਆਮ ਨਾਰਮਲ ਵਿਕਦੀ ਜਿਹੜੀ ਆਪਣੇ, ਉਹ ਲਾਉਣ ਦੀ ਕੋਸ਼ਿਸ਼ ਕੀਤੀ ਸੀ।
ਅੱਛਾ, ਉਹ ਜਿਹੜੀ ਗੋਲ ਜਿਹੀ ਹੁੰਦੀ ਹੈ।
ਹਾਂ, ਉਹ ਲਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹਦੇ ਬਾਰੇ ਇੱਕ ਤਾਂ ਨੌਲੇਜ ਆਪਾਂ ਥੋੜ੍ਹੀ ਘੱਟ ਸੀਗੀ।
ਓਕੇ, ਠੀਕ ਹੈ,
ਇੱਕ ਵਾਰੀ ਥੋੜ੍ਹਾ ਜਿਹਾ ਨਾ ਕਿ ਟਾਈਮ ਲੇਟ ਹੋ ਗਿਆ, ਕਿਉਂਕਿ ਇਸ ਦੇ ਵਿੱਚ ਅਕਤੂਬਰ ਦੇ ਵਿੱਚ ਲੱਗਣੀ ਚਾਹੀਦੀ ਹੈ, ਇਹ ਥੋੜ੍ਹਾ ਜਿਹਾ ਵੱਡੇ ਲੈਵਲ 'ਤੇ ਲੱਗਦੀ ਹੈ, ਉਹਦੇ ਜਿਹੜੀ ਹੀਟ ਹੁੰਦੀ ਹੈ ਨਾ ਜ਼ਰੂਰੀ ਹੈ, 25 ਡਿਗਰੀ ਜਿਹਨੂੰ ਜਿਹੜਾ ਟੈਂਪਰੇਚਰ ਚਾਹੀਦਾ ਹੁੰਦਾ, ਮੇਨਟੇਨ ਰੱਖਣਾ ਪੈਂਦਾ ਹੈ।
ਠੀਕ ਹੈ, ਓਕੇ। ਵੀ ਟੈਂਪਰੇਚਰ ਮੇਨਟੇਨ ਰੱਖਣਾ ਪੈਂਦਾ, ਵੀ ਕੋਈ ਵੀ ਆਪਾਂ ਇੱਕ ਕਮਰੇ ਦੇ ਵਿੱਚ ਰੱਖ ਲਈ ਜਾਂ ਕਿਸੇ ਦੇ ਵਿੱਚ ਆਪਾਂ ਟੈਂਪਰੇਚਰ ਮੇਨਟੇਨ ਰੱਖਣਾ ਪਊ।
ਹਾਂ, ਤਾਂ ਕਮਰੇ ਦੇ ਵਿੱਚ ਜਿਹੜੇ ਟੈਂਪਰੇਚਰ ਮੇਨਟੇਨ ਘੱਟ ਹੁੰਦਾ, ਕਮਰਾ ਤੋਂ ਠੰਡਾ ਹੋ ਜਾਂਦਾ, ਕਿਉਂਕਿ ਠੰਡ ਦਾ ਟਾਈਮ ਹੁੰਦਾ।
ਠੀਕ ਹੈ,
ਅਕਤੂਬਰ ਦੇ ਵਿੱਚ ਜੇ ਆਪਾਂ ਇਹਨੂੰ ਲਾ ਦਾਂਗੇ ਤਾਂ ਉਦੋਂ ਮੇਨਟੇਨ ਹੋ ਜਾਂਦਾ।
ਠੀਕ ਹੈ।
ਅਤੇ ਜੇ ਬਾਕੀ ਜੇ ਬਾਹਰ ਲਾਉਣੀ ਆ ਆਪਾਂ ਇਹਨੂੰ ਵੱਡੇ ਲੈਵਲ 'ਤੇ, ਫਿਰ ਤਾਂ ਚਲੋ ਇਹਨਾਂ ਦਾ ਜਿਹੜੇ ਗੱਟੇ ਵਗੈਰਾ ਪਾ ਕੇ ਉੱਤੋਂ ਕਵਰ ਕਰਕੇ ਪਲਾਸਟਿਕ ਨਾਲ, ਹਾਂ, ਸ਼ੈੱਡ ਬਣਾ ਕੇ ਜਾਂ ਪਲਾਸਟਿਕ ਦੇ ਨਾਲ ਵੀ ਮੇਨਟੇਨ ਕਰਨਾ ਪੈਂਦਾ ਟੈਂਪਰੇਚਰ।
ਜਾਂ ਉਹ ਪਰਾਲੀ ਵਾਲੇ ਕੋਈ ਸ਼ੈੱਡ ਜੇ ਬਣਾ ਲੈਂਦੇ ਨੇ, ਉਹ ਬਣੇ ਹੁੰਦੇ ਨੇ। ਮੇਨ ਗੱਲ ਟੈਂਪਰੇਚਰ ਦੀ ਡਿਪੈਂਡ ਹੈ।
ਉਹ ਵੀ ਅਕਤੂਬਰ ਦੇ ਵਿੱਚ ਹੀ ਹੁੰਦਾ, ਵੀ ਉਹ ਤੋਂ ਬਾਅਦ ਨਹੀਂ ਹੁੰਦਾ।
ਠੀਕ ਹੈ।
ਬਾਕੀ ਜਦੋਂ ਜਿਹੜੀ ਦੂਜੀ ਹੈ ਉਹਨੂੰ ਕੋਈ ਟੈਂਪਰੇਚਰ ਦਾ ਚੱਕਰ ਨਹੀਂ ਹੈਗਾ।
ਉਹ ਤਿਆਰ ਹੋ ਜਾਂਦੀ ਹੈ।
ਹਾਂ, ਕਿਉਂਕਿ ਇਹ ਕੋਲ 10-15 ਤਰ੍ਹਾਂ ਦੀਆਂ ਵੈਰਾਈਟੀਆਂ ਨੇ ਇਹ।
ਉਹਦੀ ਇੰਨੀ ਜ਼ਿਆਦਾ ਸੇਲ ਨਹੀਂ ਹੈਗੀ।
ਉਹਦੀ ਸੇਲ ਨਹੀਂ ਹੈਗੀ, ਉਹ ਤਾਂ ਆਪਾਂ ਘਰਾਂ 'ਚ ਯੂਜ਼ ਕਰ ਸਕਦੇ ਹਾਂ ਆਪਦੇ ਵਾਸਤੇ, ਕਿਉਂਕਿ ਉਹਦੇ ਬਾਰੇ ਲੋਕਾਂ ਨੂੰ ਅਵੇਅਰ ਹੈ ਨਹੀਂ ਗੇ ਇੰਨੇ ਖਾਸ, ਤਾਂ ਤਾਂ ਕਰਕੇ ਉਹਦੀ ਜਿਹੜੀ ਹੈਗੀ, ਇਹ ਇਸ ਵਾਰੀ ਲਾਇਆ ਸੀ ਪਲਾਂਟ, ਪਰ ਉਹ ਮਤਲਬ ਹਜੇ ਕਾਮਯਾਬੀ ਨਹੀਂ ਆਪਾਂ ਕਹਿ ਸਕਦੇ ਉਹਦੀ।
ਉਹਦੀ ਓਕੇ ਓਕੇ। ਠੀਕ ਹੈ।
ਵੀ ਅਗਲੀ ਵਾਰੀ ਦੁਬਾਰਾ ਕੋਸ਼ਿਸ਼ ਕਰਾਂਗੇ ਵਧੀਆ ਤਰੀਕੇ ਨਾਲ।
ਓਕੇ। ਇਹ ਕਿੰਨੇ ਕੁ ਟਾਈਮ ਦੇ ਵਿੱਚ ਤਿਆਰ ਹੋ ਜਾਂਦੀ ਹੈ ਖੁੰਬ?
ਇਹਦਾ ਵੈਸੇ 2 ਕੁ ਮਹੀਨੇ ਦਾ ਪ੍ਰੋਸੈਸ ਹੁੰਦਾ।
2 ਕੁ ਮਹੀਨੇ ਦੇ ਵਿੱਚ।
ਹਾਂ, ਇਹ 2 ਮਹੀਨੇ ਪ੍ਰੋਸੈਸ ਹੁੰਦੀ। ਜਿਹੜੀ ਦੂਸਰੀ ਹੈ ਉਹਦਾ 5-7 10 ਦਿਨਾਂ ਦੇ ਵਿੱਚ ਹੀ ਤਿਆਰ ਹੋ ਜਾਂਦੀ ਹੈ।
ਠੀਕ। ਵੀ ਜਿਹੜੇ ਕਿਸੇ ਚਲੋ ਕਿਸਾਨ ਭਰਾ ਨੇ ਕਰਨੀ ਹੈ, ਪਹਿਲਾਂ ਤਾਂ ਉਹਦੇ ਬਾਰੇ ਚੰਗੀ ਨੌਲੇਜ ਹੋਵੇ ਵੀ ਹਾਂ ਇਹ ਵਾਲੀ ਕਿਹੜੀ ਖੁੰਬਾਂ ਦੀ ਖੇਤੀ ਹੈ, ਇੱਕ ਚੰਗੀ ਨੌਲੇਜ ਲੈ ਕੇ ਫਿਰ ਆਪਾਂ ਖੇਤੀ ਕਰ ਸਕਦੇ ਹਾਂ।
ਹਾਂ, ਥੋੜ੍ਹੀ ਨੌਲੇਜ ਜ਼ਰੂਰ ਲਓ ਇੱਕ। ਹਾਂ, ਬਾਕੀ ਇਹ ਵੀ ਕੋਸ਼ਿਸ਼ ਕਰੋ, ਕੋਸ਼ਿਸ਼ ਦੇ ਨਾਲ ਹੀ ਹੈ। ਜੇ ਤੁਹਾਨੂੰ ਸ਼ੌਂਕ ਹੋਊਗਾ ਤਾਂ ਉਹਦੀ ਨੌਲੇਜ ਵੀ ਲੈ ਲਓਗੇ, ਜੇ ਤੁਹਾਨੂੰ ਸ਼ੌਂਕ ਹੀ ਹੈ ਨਹੀਂ ਫਿਰ ਤੁਸੀਂ ਨੌਲੇਜ ਨਹੀਂ ਲੈਣਾ।
ਹਾਂ, ਉਹ ਤਾਂ ਕੰਮ ਤਾਂ ਭਗਵੰਤ ਜੀ ਕੋਈ ਵੀ ਕਰਦੇ ਆ ਨਾ ਆਪਾਂ, ਜੇ ਸ਼ੌਂਕ ਹੈ ਤਾਂ ਫੇਰ ਹੀ ਕਰਾਂਗੇ।
ਹਾਂ, ਵੀ ਜੇ ਨਵਾਂ ਕੰਮ ਕਰਨ ਦੀ ਸ਼ੌਂਕ ਹੋਊਗਾ ਫਿਰ ਤੁਸੀਂ ਕਰੀ ਜਾਓਗੇ ਕੁਛ ਨਾ ਕੁਛ।
ਹਾਂ,
ਮੈਨੂੰ ਵੀ ਪਹਿਲਾਂ ਖੁੰਬਾਂ ਦਾ ਕਾਫੀ ਚਿਰ ਸੋਚਦਾ ਸੀ ਪਤਾ ਨਹੀਂ ਕਿੰਨਾ ਕੁ ਪ੍ਰੋਸੈਸ ਹੋਊਗਾ ਪਹਿਲਾਂ ਉਹਦੇ। ਜਿਹੜੀ ਮੈਂ ਢੀਂਗਰੀ ਲਾਈ ਸੀਗੀ ਉਹ ਮੈਨੂੰ ਬਹੁਤ ਵਧੀਆ ਲੱਗੀ, ਬੜੀ ਛੇਤੀ ਹੋਈ ਔਰ ਘਰੇ ਉਹ ਸਬਜ਼ੀ ਬਣਾ ਕੇ ਵੀ ਖਾਧੀ ਉਹਦੀ ਅਤੇ ਆਂਢ ਗੁਆਂਢ ਨੂੰ ਦਿੱਤੀ ਕਈਆਂ ਨੂੰ ਅਤੇ ਲੋਕਾਂ ਨੇ ਵਧੀਆ ਪਸੰਦ ਕੀਤੀ ਉਹ।
ਠੀਕ ਹੈ। ਠੀਕ, ਓਕੇ। ਠੀਕ ਹੈ। ਓਕੇ ਓਕੇ। ਠੀਕ ਹੈ।
ਪਰ ਇਹ ਆ ਵੀ ਹਰ ਚੀਜ਼ ਜਿਹੜਾ ਹੈਗਾ ਨਾ ਆਪਾਂ ਆਪਣੇ ਲੋਕਾਂ ਦਾ ਉਹ ਹੈ ਨਹੀਂ ਗਾ ਵੀ ਨਵੀਂ ਚੀਜ਼ ਨੂੰ ਪ੍ਰਮੋਟ ਛੇਤੀ ਕਰਨਾ, ਹੈ ਨਾ, ਵੀ ਥੋੜ੍ਹੇ ਲੋਕ ਇਹਨੂੰ ਥੋੜ੍ਹਾ ਜਿਹਾ ਉਹ ਕਰਦੇ ਆ ਵੇਅਰ।
ਠੀਕ ਹੈ। ਹਾਂ ਬਸ ਚਲੋ, ਜੋ ਦੂਸਰੀ ਜਿਹੜੀ ਤੁਸੀਂ ਕਹਿ ਰਹੇ ਹੋ ਬਟਰ ਖੁੰਬ,
ਕਈ ਤਾਂ ਇਹ ਸੋਚਦੇ ਨੇ, ਕਈ ਤਾਂ ਹੁਣ ਇਹੀ ਸੋਚਦੇ, ਮੈਂ ਇੱਕ ਦੂਜੇ ਨੂੰ ਪੁੱਛਿਆ ਸੀ ਖੁੰਬ ਨਹੀਂ ਖਾਂਦੇ, ਇਹ ਕਹਿੰਦੇ ਅਖੇ ਸ਼ਾਇਦ ਵੈਜ ਨਾਨ ਵੈਜ, ਉਹ ਵੈਜ ਵੈਜ ਹੁੰਦੀ ਹੈ।
ਇਹ ਨਾਨ ਵੈਜ ਹੁੰਦੀ ਹੈ, ਜਾਂ ਕਈ ਕਹਿੰਦੇ ਦੇਖਣ ਨੂੰ ਉੱਲੀ ਲੱਗਦੀ ਹੈ।
ਹਾਂ, ਉੱਲੀ ਜਿਹੀ ਲੱਗਦੀ ਹੈ ਇਸ ਤਰ੍ਹਾਂ।
ਉਹ ਜਿਹੜੀ ਵੈਸੇ ਆਪਣੇ ਦਰਖਤਾਂ ਦੇ ਜੜ੍ਹਾਂ 'ਚ ਕਈ ਵਾਰ ਉੱਲੀ ਲੱਗ ਜਾਂਦੀ ਹੈ ਨਾ, ਉਹਨੂੰ ਉੱਲੀ ਸਮਝਦੇ ਆ।
ਹਾਂ, ਮਤਲਬ ਕਈ ਵਹਿਮ ਦੇ ਵਿੱਚ ਹੀ ਨਹੀਂ ਖਾਂਦੇ ਚੀਜ਼ਾਂ ਕਈ।
ਹਾਂ, ਕਈ ਨਹੀਂ ਖਾਂਦੇ।
ਹੂੰ ਹੂੰ ਇਸ ਕਰਕੇ ਮੈਂ ਲਾਈ ਸੀ ਇਸ ਵਾਰੀ, ਪਰ ਕੋਈ ਨਹੀਂ, ਇੱਕ ਵਾਰੀ ਲੱਗਦਾ ਵੀ ਥੋੜ੍ਹਾ ਨਹੀਂ ਪ੍ਰੋਸੈਸ ਸਹੀ ਹੋਇਆ, ਬਾਕੀ ਟਾਈਮ ਵੀ ਥੋੜ੍ਹਾ ਘੱਟ ਲੱਗਿਆ ਮੇਰਾ ਇਸ ਕੰਮ 'ਚ।
ਬਾਕੀ ਇਹ ਨਾ ਵੀ ਜ਼ਿਆਦੀ ਸੇਲ ਆਪਣੇ ਇੱਧਰ ਪਿੰਡਾਂ ਦੇ ਵਿੱਚ ਹੈ ਨਹੀਂ, ਇਹਨਾਂ ਦੀ ਸੇਲ ਹੈਗੀ ਸ਼ਹਿਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੱਡੇ ਲੈਵਲ ਤੇ ਸੇਲ ਹੈ, ਤਾਂ ਫਿਰ ਆਪਾਂ ਨੂੰ ਇਹਦਾ ਵੱਡਾ ਪਲਾਂਟ ਹੀ ਲਾਉਣਾ ਪਊਗਾ।
ਅਤੇ ਹਾਂ ਹਾਂ, ਨਾ ਸੇਲ ਘੱਟ ਹੈ, ਸੇਲ ਵੱਡੇ ਵੱਡੇ ਲੈਵਲ 'ਤੇ ਹੈ। ਹਾਂ ਹਾਂ, ਬਿਲਕੁਲ ਬਿਲਕੁਲ, ਵੱਡੇ ਪਲਾਂਟ ਨੇ।
ਵੱਡੇ ਲੈਵਲ ਤੇ ਆਪਾਂ ਜੇ ਕਰ ਰਹੇ ਹਾਂ ਖੁੰਬਾਂ ਦੀ ਖੇਤੀ, ਫਿਰ ਤਾਂ ਆਪਾਂ ਕਾਮਯਾਬ ਹੋ ਸਕਦੇ ਹਾਂ।
ਹਾਂ, ਬਾਕੀ ਘਰ ਵਾਸਤੇ ਤੁਸੀਂ ਕਰ ਸਕਦੇ ਹੋ, ਐਡੀ ਗੱਲ ਨਹੀਂ, ਘਰ ਵਾਸਤੇ ਕਰ ਸਕਦੇ ਹੋ, ਪਰ ਥੋੜ੍ਹਾ ਟਾਈਮ ਦੀ ਗੱਲ ਹੁੰਦੀ ਹੈ।
ਬਾਕੀ ਜੇ ਬੰਦੇ ਨੂੰ ਸ਼ੌਂਕ ਹੈਗਾ ਤਾਂ ਕੋਸ਼ਿਸ਼ ਕਰਦੀ ਰਹਿਣੀ ਚਾਹੀਦੀ ਹੈ।
ਹਾਂ ਹਾਂ, ਕਰਦੇ ਰਹਿਣਾ ਚਾਹੀਦਾ।
ਹਾਂ ਵੀ ਕੋਈ ਵੀ ਨਾਲ ਨਾਲ ਸਹਾਇਕ ਧੰਦੇ ਆਪਾਂ ਜੇ ਕਰਦੇ ਰਵਾਂਗੇ ਤਾਂ ਆਪਾਂ ਜ਼ਰੂਰ ਕਿਤੇ ਨਾ ਕਿਤੇ ਕਾਮਯਾਬ ਹੋਵਾਂਗੇ।
ਹਾਂ ਹਾਂ, ਬਿਲਕੁਲ, ਜੇ ਆਪਣੇ ਕੋਲ ਜਗ੍ਹਾ ਖਾਲੀ ਪਈ ਹੈ ਤਾਂ ਆਪਾਂ ਹਾਂ ਕਰ ਸਕਦੇ ਹਾਂ।
ਠੀਕ।
ਮਤਲਬ ਊਂ ਵਿਹਲੇ ਰਹਿਣ ਨਾਲੋਂ ਚੰਗਾ ਕਿਤੇ ਨਾ ਪਾਸੇ ਮਾਈਂਡ ਬੰਦੇ ਨੂੰ ਲੱਗਣਾ ਹੀ ਚਾਹੀਦਾ। ਬਾਕੀ ਸ਼ੌਂਕ ਸ਼ੌਂਕ ਦੇ ਵਿੱਚ ਲਾਇਆ ਜਾਵੇ ਸਭ ਤੋਂ ਵਧੀਆ ਚੀਜ਼ ਹੈ।
ਹਾਂ, ਉਹ ਤਾਂ ਹੈ ਸ਼ੌਂਕ ਦੇ, ਹਾਂ ਸ਼ੌਂਕ ਦੇ ਵਿੱਚ ਆਪਾਂ ਨਾਲ ਕੋਈ ਕੰਮ ਕਰਦੇ ਰਹਿੰਦੇ ਹਾਂ ਤਾਂ ਹੋਰ ਆਪਣਾ ਕਿਸੇ ਵੀ ਗਲਤ ਸਾਈਡ ਆਪਣਾ ਦਿਮਾਗ ਨਹੀਂ ਜਾਂਦਾ।
ਹਾਂਜੀ, ਬਿਲਕੁਲ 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 ਜੀ।
ਤੁਹਾਨੂੰ ਪਹਿਲਾਂ ਵੀ ਕਈ ਵਾਰੀ ਵੀਡੀਓ 'ਚ ਦੱਸਿਆ ਹੋਇਆ, ਜਿਹੜੇ ਵੀ ਕਿਸਾਨ ਭਰਾ ਨੇ ਆਪਣੇ ਵਾਸਤੇ ਖੇਤਾਂ ਦੇ ਵਿੱਚ ਸਬਜ਼ੀਆਂ ਉਗਾਉਂਦੇ ਆ, ਕੋਸ਼ਿਸ਼ ਕਰਿਆ ਕਰੋ ਕਿ ਉਹ ਆਪਾਂ ਸਬਜ਼ੀਆਂ organic ਹੀ ਉਗਾਈਏ ਤੇ ਆਪਾਂ ਸਪਰੇਆਂ ਤੋਂ ਬਚੀਏ, ਤਾਂ ਫਿਰ ਹੀ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਇੱਧਰ ਚੱਲੀਏ, ਚੱਲੀ ਹੋਈ ਆ। ਹੂੰ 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 ਕੇਲਿਆਂ ਬਾਰੇ ਦੱਸ ਦਿੰਦੇ, ਛਤਰੀ ਨਰਸਰੀ ਤੋਂ ਲੈਣ ਆਏ ਕੇਲੇ।
ਤੇ ਆਪਦੀ ਸਿਹਤ ਸਭ ਤੋਂ ਪਹਿਲੀ ਅਮੀਰੀ ਮੈਂ ਕਹਿੰਦਾ ਹੁੰਦਾ ਸਿਹਤ ਦੀ ਹੈ, ਜਿਹਦੀ ਸਿਹਤ ਠੀਕ ਹੈ ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ। ਠੀਕ ਹੈ ਦੋਸਤੋ, ਮਿਲਦੇ ਹਾਂ ਇੱਕ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।